ਜਿਹੜੀਆਂ 2.5 ਸਾਲ ਤੋਂ ਅੱਖਾਂ ਸਾਹਮਣੇ ਸਵੇਰੇ ਉੱਠਦੇ ਸੀ ਉਹ ਦਿਲਰੋਜ਼ ਦੀਆਂ ਮਿੱਟੀ ਵਾਲੀਆਂ ਤਸਵੀਰਾਂ, ਔਰ ਰਾਤ ਨੂੰ ਪੈਂਦੇ ਸੀ ਉਹੀ ਤਸਵੀਰਾਂ ਅੱਖਾਂ 'ਚ ਲੈ ਕੇ, ਸ਼ਾਇਦ ਅੱਜ ਰੂਹ ਨੂੰ ਸਕੂਨ ਮਿਲਿਆ। ਕੋਰਟ ਨੇ ਇੱਕ ਇਤਿਹਾਸਿਕ ਫੈਸਲਾ ਕੀਤਾ, ਫਾਂਸੀ ਦੀ ਸਜ਼ਾ ਦਿੱਤੀ ਗਈ। ਆਪਣੇ ਇਮੋਸ਼ਨਸ ਨੂੰ ਮੈਂ ਕੰਟਰੋਲ ਨਹੀਂ ਕਰ ਪਾਈ ਉਹਨਾਂ ਦਾ ਡਿਸੀਜਨ ਸੁਣ ਕੇ, ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲੀ ਆ।
ਲੁਧਿਆਣਾ ਦੀ ਕੋਰਟ ਨੇ ਇੱਕ ਇਤਿਹਾਸਿਕ ਫੈਸਲਾ ਸੁਣਾਇਆ, ਦਿਲਰੋਜ਼ ਕਤਲ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਹੈ। ਮੇਰੇ ਨਾਲ ਦਿਲਰੋਜ਼ ਦੀ ਮਦਰ ਨੇ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਅੱਖਾਂ ਦੇ ਵਿੱਚ ਹੰਝੂ ਮੈਂ ਲਗਾਤਾਰ ਦੇਖ ਰਿਹਾ ਜਦੋਂ ਦਾ ਮੈਂ ਕੋਰਟ ਦੇ ਵਿੱਚ ਆ ਰਿਹਾ ਸੀ, ਤਰੀਕਾਂ ਤੇ ਤਰੀਕਾਂ ਪੈ ਰਹੀਆਂ ਸੀ। ਤੁਸੀਂ ਆਖਦੇ ਸੀ ਕਿ ਕੋਰਟ ਫੈਸਲਾ ਨਹੀਂ ਸੁਣਾ ਰਹੀ, ਪਰ ਅੱਜ ਕੋਰਟ ਨੇ ਫੈਸਲਾ ਸੁਣਾਤਾ।
ਬਿਲਕੁਲ, ਕੋਰਟ ਨੇ ਇੱਕ ਇਤਿਹਾਸਿਕ ਫੈਸਲਾ ਕੀਤਾ, ਫਾਂਸੀ ਦੀ ਸਜ਼ਾ ਦਿੱਤੀ ਗਈ। ਇਹਦੇ ਵਿੱਚ ਸਭ ਤੋਂ ਵੱਡੀ ਦੇਣ ਘੁੰਮਣ ਸਰ ਦੀ ਆ ਨਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੈਨੂੰ ਸਟੇਬਲ ਕੀਤਾ ਇਹ ਲੜਾਈ ਲੜਨ ਵਾਸਤੇ, ਔਰ ਉਸ ਤੋਂ ਬਾਅਦ ਜਿਹੜਾ ਮੇਰਾ ਹੁਣ ਤੱਕ ਐਜ਼ ਅ ਫਾਦਰ ਸਾਥ ਦਿੱਤਾ ਨਾ। ਤੇ ਬਿਲਕੁਲ ਜਿਹੜੀਆਂ 2.5 ਸਾਲ ਤੋਂ ਅੱਖਾਂ ਸਾਹਮਣੇ ਸਵੇਰੇ ਉੱਠਦੇ ਸੀ ਉਹ ਦਿਲਰੋਜ਼ ਦੀਆਂ ਮਿੱਟੀ ਵਾਲੀਆਂ ਤਸਵੀਰਾਂ, ਔਰ ਰਾਤ ਨੂੰ ਪੈਂਦੇ ਸੀ ਉਹੀ ਤਸਵੀਰਾਂ ਅੱਖਾਂ 'ਚ ਲੈ ਕੇ, ਸ਼ਾਇਦ ਅੱਜ ਰੂਹ ਨੂੰ ਸਕੂਨ ਮਿਲਿਆ। ਬਿਲਕੁਲ ਮਿਲਿਆ ਵਾ ਅੱਜ ਰੂਹ ਨੂੰ ਸਕੂਨ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਘੁੰਮਣ ਸਰ ਦਾ, ਬੀਡੀ ਗੁਪਤਾ ਸਰ ਦਾ, ਜੱਜ ਸਾਹਿਬ ਦਾ ਧੰਨਵਾਦ ਦੇਣ ਨਹੀਂ ਦੇ ਸਕਦੀ ਮੈਂ ਕਦੇ ਵੀ, ਮੈਨੂੰ ਉਹਨਾਂ ਨੇ ਇਨਸਾਫ ਦਿਵਾਇਆ।
ਲਗਾਤਾਰ ਤੁਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਸੀ, ਅੱਜ ਜਦੋਂ ਜੱਜ ਸਾਹਿਬ ਇਹ ਫੈਸਲਾ ਸੁਣਾ ਰਹੇ ਸੀ ਤੁਸੀਂ ਅੰਦਰ ਹੋਵੋਗੇ, ਕਿਵੇਂ ਉਸ ਫੈਸਲੇ ਦਾ ਇੰਤਜ਼ਾਰ ਕਰ ਰਹੇ ਸੀ ਕੁਝ ਕੁਝ ਮਿੰਟਾਂ ਦੇ ਵਿੱਚ?
ਬਿਲਕੁਲ, ਆਪਣੇ ਇਮੋਸ਼ਨਸ ਨੂੰ ਮੈਂ ਕੰਟਰੋਲ ਨਹੀਂ ਕਰ ਪਾਈ ਉਹਨਾਂ ਦਾ ਡਿਸੀਜਨ ਸੁਣ ਕੇ, ਤੇ ਬਸ ਇਹੀ ਪੂਰੇ ਵਰਲਡ ਦੀਆਂ ਦੁਆਵਾਂ ਸੀਗੀਆਂ, ਸਾਰੀ ਸੰਗਤ ਦੀਆਂ, ਪ੍ਰੈਸ ਮੀਡੀਆ ਨੇ ਬਹੁਤ ਸਾਥ ਦਿੱਤਾ 2.5 ਸਾਲ ਤੋਂ, ਦਿਲਰੋਜ਼ ਨੂੰ ਅਮਰ ਕਰਤਾ ਸਭ ਨੇ ਰਲ ਮਿਲ ਕੇ। ਤੇ ਅੱਜ ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲੀ ਆ।
ਅੱਛਾ, ਜੱਜ ਸਾਹਿਬ ਜਦੋਂ ਇਹ ਫੈਸਲਾ ਸੁਣਾ ਰਹੇ ਸੀ ਤੁਸੀਂ ਸੁਣਿਆ ਹੋਣਾ, ਮੈਂ ਵਕੀਲ ਸਾਹਿਬ ਨੂੰ ਵੀ ਪੁੱਛਿਆ ਸੀ ਕੀ ਉਹਨਾਂ ਨੇ ਆਖਿਆ, ਉਹਨਾਂ ਦੀ ਜ਼ੁਬਾਨੀ ਸੁਣਾਉਣਾ ਮੈਨੂੰ ਕੀ ਕੀ ਕਹਿੰਦੇ?
Life time prisoning doesn't matter ਕਿ ਉਹਦੇ ਬੱਚੇ, ਇਹ ਨਹੀਂ ਕਿ ਉਹਦੇ ਬੱਚੇ ਜੇ ਛੋਟੇ ਸੀਗੇ, ਉਹ ਕਹਿ ਰਹੀ ਸੀ ਕਿ ਉਹਦੀ ਸਜ਼ਾ ਘੱਟ ਕੀਤੀ ਜਾਵੇ, ਤੇ ਮੇਰੀ ਦਿਲਰੋਜ਼ ਉਸ ਤੇ ਉਹਦੇ ਬੱਚਿਆਂ ਤੋਂ ਵੀ ਛੋਟੀ ਸੀਗੀ, ਔਰ ਉਹਦੇ ਕ੍ਰਾਈਮ ਦੀ ਉਹਨੂੰ ਕਹਿੰਦੇ ਬਣਦੀ ਸਜ਼ਾ ਮਿਲਣੀ ਹੀ ਚਾਹੀਦੀ ਆ। ਔਰ ਉਹਨਾਂ ਨੇ ਆਪਣੀ ਲਾਈਫ ਟਾਈਮ ਪ੍ਰੀਜ਼ਨਿੰਗ, ਪਤਾ ਨਹੀਂ ਹੋਰ ਬਹੁਤ ਸਾਰੀਆਂ ਸਜ਼ਾਵਾਂ ਨਾਲ ਸੁਣਾਈਆਂ, ਫਾਈਨ ਕੀਤਾ ਐਂਡ ਹੈਂਗਿੰਗ the order ਕੀਤਾ।
ਕੱਲ ਤੁਸੀਂ 10 ਵਜੇ ਉੱਥੇ ਜਾ ਰਹੇ ਹੋ ਜਿੱਥੇ ਕਤਲ ਕਰਨ ਤੋਂ ਬਾਅਦ ਦਿਲਰੋਜ਼ ਨੂੰ ਉੱਥੇ ਦੱਬਿਆ ਗਿਆ ਸੀ, ਉਸ ਜਗ੍ਹਾ ਤੇ ਜਾ ਰਹੇ ਹੋ ਪੂਰਾ ਪਰਿਵਾਰ?
ਅਗਰ ਸਟੇਬਲ ਹੋਈ ਉੱਥੇ ਤੱਕ ਪਹੁੰਚਣ ਲਈ ਤਾਂ ਜ਼ਰੂਰ ਜਾਵਾਂਗੀ, ਅਦਰਵਾਈਜ਼ ਹਜੇ ਤੱਕ ਤਾਂ
ਫੈਸਲਾ ਲਿਆ।
ਜੀ ਹਾਂਜੀ, ਸਵੇਰੇ ਜਾਵਾਂਗੇ ਜੀ ਉੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਦਿਲਰੋਜ਼ ਨੂੰ ਜੀ। ਜੀ ਹਾਂ ਜੀ, ਉਸ ਜਗ੍ਹਾ ਤੇ ਜ਼ਰੂਰ ਜਾਵਾਂਗੇ ਜੀ। ਜੀ ਮੈਂ ਤੁਹਾਡੀ ਮੀਡੀਆ ਰਾਹੀਂ ਫੇਰ ਮੈਂ ਕਹਿ ਰਿਹਾ ਜੀ, ਉਸ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਮੈਂ ਰੱਬ ਦਾ ਜੀ, ਤੇ ਮੈਂ ਮੇਰੇ ਪਰਉਪਕਾਰ ਸਿੰਘ ਜੀ ਘੁੰਮਣ ਜੀ, ਮੈਂ ਬੀਡੀ ਗੁਪਤਾ ਦਾ ਸਰ, ਮੇਰੇ ਕੋਲ ਕੋਈ ਉਹਨਾਂ ਦੇ ਲਈ ਵਰਡ ਨਹੀਂ ਜਿਨ੍ਹਾਂ ਦਾ ਮੈਂ ਇੰਨਾ ਧੰਨਵਾਦ ਕਰ ਸਕਦਾ। ਇਹ ਮੇਰੇ ਰੱਬ ਵਾਂਗੂ ਆਏ ਮੇਰੇ ਨਾਲ, ਮੇਰੇ ਰੱਬ ਨੇ ਜੀ ਇਹ ਜੀ।
ਮੈਂ ਦੇਖੀ ਅੰਦਰ ਤਸਵੀਰਾਂ, ਕਾਫੀ ਭਾਵੁਕ ਇਹ ਤਸਵੀਰਾਂ ਨੇ, ਨਾ ਬਿਆਨ ਕਰਨ ਵਾਲੀਆਂ ਤਸਵੀਰਾਂ ਨੇ। ਹੱਥਾਂ ਦੇ ਵਿੱਚ ਇਹ ਤਸਵੀਰ ਹੈ, ਲਗਾਤਾਰ ਇਹ ਕੋਰਟ ਦੇ ਵਿੱਚ ਤੁਸੀਂ ਤਸਵੀਰ ਲੈ ਕੇ ਆਂਦੇ ਰਹੇ ਹੋ, ਪੂਰਾ ਪਰਿਵਾਰ ਹੈ।
ਹਾਂਜੀ ਸਰ।
ਇਨਸਾਫ ਦੀ ਮੰਗ ਕਰਨ ਲਈ ਲੈ ਕੇ ਆ ਰਹੇ ਸੀ।
ਅੱਜ ਇਨਸਾਫ ਮਿਲ ਗਿਆ?
ਹਾਂਜੀ, ਇਨਸਾਫ ਮਿਲ ਗਿਆ। ਥੋੜਾ ਰੂਹ ਨੂੰ ਸਕੂਨ ਮਿਲਿਆ ਕਿ ਹਾਂ, ਇਨਸਾਫ ਮਿਲਿਆ, ਫਾਂਸੀ ਦੀ ਸਜ਼ਾ ਹੋਈ। ਉਹ ਵੀ ਅੱਗੇ ਤੋਂ ਕੋਈ ਵੀ ਜਾਂ ਇਦਾਂ ਕਰਮ ਕਰੇਗਾ ਤਾਂ ਸੋਚੇਗਾ ਵੀ ਹਾਂ।
ਸੋ ਇੱਕ ਪਾਸੇ ਖੁਸ਼ੀ ਤੇ ਅੱਖਾਂ ਦੇ ਵਿੱਚ, ਦੂਜੇ ਪਾਸੇ ਦਰਦ ਵੀ ਹੈ ਦਿਲਰੋਜ਼ ਨੂੰ ਯਾਦ ਕਰਨ ਦਾ।
ਹਾਂਜੀ, ਇਹ ਤਾਂ ਸਦਾ ਹੀ ਯਾਦ ਰਹੇਗੀ, ਹਮੇਸ਼ਾ ਹੀ ਹਰੇਕ ਦੇ ਦਿਲ 'ਚ ਰਹੇਗੀ, ਸਾਡੇ ਤਾਂ ਕੀ ਹਰੇਕ ਦੇ ਦਿਲ 'ਚ ਹੀ ਰਹੇਗੀ।
ਸੋ ਹਰ ਇੱਕ ਦਿਲ ਦੇ ਵਿੱਚ ਰਹੇਗੀ ਔਰ ਸਮਾਜ ਨੂੰ ਇੱਕ ਮੈਸੇਜ ਮਿਲਿਆ। ਇਹ ਹੱਥ ਦੇ ਵਿੱਚ ਤਸਵੀਰ ਆਪਣੇ ਆਪ ਦੇ ਵਿੱਚ ਮਾਸੂਮ ਜਿਹੜੀ 2.5 ਸਾਲਾ ਤਸਵੀਰ ਹੱਥ 'ਚ ਫੜੀ ਹੋਈ ਹੈ ਪਰਿਵਾਰ ਨੇ, ਔਰ ਇੱਕ ਸਮਾਜ ਨੂੰ ਮੈਸੇਜ ਵੀ ਗਿਆ ਕਿਉਂਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਔਰ ਫਾਂਸੀ ਦੀ ਸਜ਼ਾ ਇੱਕ ਵੱਡਾ ਇਤਿਹਾਸਿਕ ਫੈਸਲਾ ਹੈ। ਪਰਿਵਾਰ ਦੀ ਅੱਖਾਂ ਦੇ ਵਿੱਚ ਅੱਜ ਹੰਝੂ ਜ਼ਰੂਰ ਹੈ, ਪਰ ਦੂਜੇ ਪਾਸੇ ਖੁਸ਼ੀ ਵੀ ਹੈ ਕਿ ਚਾਹੇ ਅਦਾਲਤ ਨੇ ਦੇਰ ਆਏ ਦਰੁਸਤ ਆਏ ਅੱਜ ਫੈਸਲਾ ਸੁਣਾ ਦਿੱਤਾ, ਕਿਉਂਕਿ 28 ਨਵੰਬਰ 2021 ਨੂੰ ਇਹ ਵਾਰਦਾਤ ਹੋਈ ਸੀ, ਬੱਚੀ ਨੂੰ ਕਤਲ ਕਰ ਦਿੱਤਾ ਗਿਆ ਸੀ। ਜਲੰਧਰ ਬਾਈਪਾਸ ਦੇ ਕੋਲ ਇੱਕ ਪਲਾਟ ਦੇ ਵਿੱਚ ਕਤਲ ਕਰਨ ਤੋਂ ਬਾਅਦ ਉਸ ਨੂੰ ਜ਼ਮੀਨ ਦੇ ਵਿੱਚ ਦੱਬ ਦਿੱਤਾ ਗਿਆ ਸੀ। ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਸੀਸੀਟੀਵੀ ਕੈਮਰੇ ਦੇ ਵਿੱਚ ਉਸ ਮੁਲਜ਼ਮ ਦੀਆਂ ਤਸਵੀਰਾਂ ਆਈਆਂ, ਐਕਟਿਵਾ ਤੇ ਲੈ ਕੇ ਜਾ ਰਹੀ ਸੀ। ਇਹ ਖਬਰਾਂ ਸੀ ਉਸ ਵੇਲੇ ਨਸ਼ਰ ਕੀਤੀਆਂ ਸੀ, ਪਰ ਅੱਜ ਇਹ ਫੈਸਲਾ ਆਇਆ, ਪਰਿਵਾਰ ਨੂੰ ਰਾਹਤ ਮਿਲ ਰਹੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.